ਕਿੱਦਾਂ ਅੰਬੀਆਂ ਹੀ ਡਿੱਗੀ ਤੁਰੀਆਂ ਜਾਂਦੀਆਂ, ਨੇਰੀ ਨੇ ਤੇ ਸਭ ਕੁਝ ਹੀ ਖਿਲਾਰ ਦਿੱਤਾ ਤੇ ਨੁਕਸਾਨ ਹੀ ਨੁਕਸਾਨ ਹੋਣ ਡਿਆ ਚਾਰ ਚੁਫੇਰੇ ਹੀ। ਆਵੇ ਕਿੱਦਾਂ ਦੇ ਅੰਬ ਲੱਗੇ, ਏਡੇ ਏਡੇ ਮੋਟੇ ਅੰਬ ਹੋ ਜਾਣੇ ਸੀ ਆ। ਤੇ ਆਹ ਤੇ ਹੁਣ ਇਹਨੂੰ ਦੱਸ ਕੱਚੀ ਅੰਬੀਆਂ ਦਾ ਅਚਾਰ ਪਾਵਾਂਗੇ ਆਪਾਂ। ਆਂਦੇ ਕੱਚੀ ਅੰਬੀਆਂ ਦਾ ਅਚਾਰ ਹੀ ਬੜਾ ਸਵਾਦ ਹੁੰਦਾ ਨਾ, ਉਹਦਾ ਕੱਚੀ ਅੰਬੀਆਂ ਦਾ ਪਾ ਲੈਨੇ ਆ। ਧੋ ਕੇ ਬੱਲੇ ਬੱਲੇ। ਐਰਕਾ ਨਾ ਬਹੁਤ ਬੂਰ ਪਿਆ ਸੀ, ਮੈਂ ਆਖਿਆ ਫਲ ਚੰਗਾ ਪਿਆ ਤੇ ਚੱਲ ਵਧੀਆ ਹੋ ਜਾਣਾ। ਹਾਂ ਹਾਂ
ਹਾਂ, ਤੁਸੀਂ ਬਸ ਏਦਾਂ ਹੀ ਰਿਹਾ ਕਰੋ, ਕਦੀ ਪੈਲੀਆਂ ਬੰਨੇ, ਕਦੀ ਅੰਬ ਤੋੜ ਲਏ, ਕਦੀ ਕੁਛ ਕਰ ਲਿਆ, ਕਦੀ ਆ ਪੈਪ ਲੈਣ ਵੱਲ ਚਲ ਗਏ। ਉਹ ਤੁਹਾਨੂੰ ਘਰ ਦਾ ਉਦਾਂ ਨਹੀਂ ਕੋਈ ਫਿਕਰ ਹੈਗਾ ਮਾਸਾ ਵੀ।
ਹੁਣ ਤੇਰੇ ਨਾਲ ਮੈਂ ਗੋਡੇ ਨਾਲ ਗੋਡਾ ਜੋੜ ਕੇ ਬਹਿ ਜਾ?
ਇਹ ਗੱਲਾਂ ਕਰਨ ਵਾਲੀਆਂ ਹੁੰਦੀਆਂ? ਸਿਆਣੀ ਬਿਆਣੀ ਗੱਲ ਕਰਿਆ ਕਰੋ ਕੋਈ ਥੋੜੀ ਬਹੁਤੀ।
ਹਾਂ ਤੇ ਕੀ ਤੇ ਕੀ ਕਰਾਂ ਫਿਰ ਮੈਂ?
ਤੁਸੀਂ ਆਪਣੇ ਨਿਆਣੇ ਵੱਲ ਨਹੀਂ ਵੇਖਦੇ, ਮਨਜੋਤ ਵੱਲ?
ਮੈਂ ਉਹਦੇ ਵੱਲ ਕੀ ਵੇਖਾਂ ਹੁਣ?
ਕੀ ਵੇਖਣਾ ਵਾ? ਚੌਵੀ ਘੰਟੇ ਅੰਦਰ ਹੀ ਵੜਿਆ ਰਹਿੰਦਾ, ਸੋਚਾਂ ਹੀ ਸੋਚੀ ਜਾਂਦਾ। ਕਦੀ ਉਹ ਡਰਾਇੰਗ ਰੂਮ 'ਚ ਬੈਠਾ ਹੁੰਦਾ ਵਾ, ਕਦੀ ਉਹ ਕਿਤੇ ਏਦਾਂ ਮੱਥੇ ਤੇ ਹੱਥ ਰੱਖ ਕੇ, ਬਸ ਉਹਨੂੰ ਕੋਈ ਹੋਰ ਕੰਮ ਹੀ ਨਹੀਂਗਾ।
ਮੇਰੀ ਸੁਣ ਗੱਲ, ਅਸੀਂ ਉਹਦੇ ਵਾਸਤੇ ਕਿਹੜਾ ਨਹੀਂ ਕੁਛ ਸੋਚਣ ਡਏ ਜਾਂ ਉਹਦੇ ਵੱਲ ਵੇਚ ਵੇਚ ਵੇਖਣ ਨਹੀਂ ਡਏ।
ਨਹੀਂ, ਵੇਖਣ ਤੇ ਡਏ ਆ। ਹੁਣ ਮੈਂ ਰਾਤੀ ਵੀ ਉਹਨੂੰ ਸਮਝਾਉਂਦੀ ਸੀ, ਸਵੇਰ ਦੀ ਵੀ ਉਹਨੂੰ ਮੈਂ ਇਹੋ ਮੱਥੇ ਦੀਆਂ ਠੀਕਰੀਆਂ ਭੱਜ ਗਈਆਂ ਵਾ ਵੀ ਮਨਜੋਤ ਅੱਤ ਨਾ ਕਰ, ਨਾ ਕਰ। ਮਨਜੋਤ ਇਹੋ ਗੱਲ ਕਰੀ ਜਾਂਦਾ ਵੀ ਜਾਓ ਜਾ ਕੇ ਤੇ ਦਿਨ ਮਿੱਥ ਕੇ ਆਓ ਤੇ ਵਿਆਹ ਕਰੀਏ। ਹੁਣ ਤੁਸੀਂ ਸਿਆਣੇ ਜੇ, ਕਿੱਥੋਂ ਲੂਲੀ ਪਾਂਗਲੀ ਅਸੀਂ ਉਹ ਲੰਗੀ ਲਿਆ ਕੇ ਘਰ ਤੇ ਕਿੱਦਾਂ ਕਰੀਏ? ਆਂਦਾ ਇਹ ਕੋਈ ਗੱਲ ਨਹੀਂ, ਉਹਨੂੰ ਇੱਥੇ ਵਿਆਹ ਕੇ ਲੈ ਆਓ ਤੇ ਕੋਈ ਨਹੀਂ, ਉਹਦੀ ਦੇਖ ਰੇਖ ਕਰਾਂਗੇ ਆਪਾਂ, ਸੇਵਾ ਕਰਾਂਗੇ ਉਹਦੀ।
ਉਹ ਦਵਿੰਦਰ, ਮੈਂ ਵੀ ਇਹੋ ਗੱਲ ਲੱਗਾ ਆਖਣ, ਵੇਖੀ ਤੇ ਅਸੀਂ ਚੰਗੀ ਭਲੀ ਸੀ, ਹੁਣ ਇਹ ਥੋੜਾ ਪਤਾ ਸੀ ਵੀ ਇਦਾਂ ਉਹਨੂੰ ਸੱਟ ਲੱਗ ਜਾਣੀ ਆ। ਮੈਂ ਤਾਂ ਆਖਿਆ ਚੱਲ ਲక్ష్ਮੀ ਆ ਗਈ ਸਾਡੇ ਘਰ ਤੇ।
ਤੇ ਮੈਂ ਮਾੜਾ ਕਿਹਾ ਸੀ? ਅਸੀਂ ਵੀ ਚੰਗੀ ਕਰਕੇ ਸਭ ਕੁਝ ਡਏ ਹਾਂ ਕਰਨ ਵੀ ਜਿੱਦਾਂ ਕਹਿੰਦੇ ਚੱਲ ਕੋਈ ਨਹੀਂ ਕਰੀ ਜਾਣ, ਅੱਜ ਕੱਲ ਕੁੜੀਆਂ ਮੁੰਡਿਆਂ ਦੇ ਦਿਨ ਵਾ, ਕੋਈ ਨਹੀਂ ਲਿਆਉਣ। ਪਰ ਹੁਣ ਕੀ ਕਰਨਾ? ਹੁਣ ਮੈਂ ਇਹੋ ਕਹਿਣ ਲੱਗੀ ਤੁਹਾਨੂੰ।
ਹੁਣ ਤੂੰ ਦੱਸ ਕੀ ਕਰਨਾ, ਮੈਨੂੰ ਦੱਸ।
ਮੈਂ ਇਹ ਗੱਲ ਕਹਿਨੀ ਆ, ਉਧਰ ਦਾ ਖਹਿੜਾ ਛੱਡੋ ਤੇ ਕੋਈ ਕੁੜੀ ਵੇਖੋ ਹੁਣ, ਕਿਸੇ ਨੂੰ ਆਖੋ।
ਹਾਂ। ਹੁਣ ਆਖੀਏ ਕਿਹਨੂੰ ਜਾਂ ਤੇ ਅਖਬਾਰ ਤੇ ਕਢਾਈਏ।
ਲੈ, ਅਖਬਾਰ ਤੇ ਕਢਾ ਕੇ ਤੇ ਦੇਸੀ ਵਾਰਾਂ ਪਾਉਣੀਆਂ ਵੀ ਉਹਨਾਂ ਨੂੰ ਪਤਾ ਲੱਗ ਜੇ ਵੀ ਸਾਨੂੰ ਛੱਡ ਕੇ ਤੇ ਹੋਰ ਲੱਭਣ ਡੈ ਪਏ ਆ। ਲੈ ਵੀ ਕੀ ਤੁਹਾਡੇ ਦਿਮਾਗ ਨੂੰ, ਮੈਂ ਤਾਂ ਨਹੀਂ ਵੀ ਮਨਜੋਤ ਨਾਲ ਦਿਮਾਗ ਤੁਹਾਡਾ ਜ਼ਿਆਦਾ ਖਰਾਬ ਹੋ ਗਿਆ ਵਾ।
ਤੇ ਕੀ
ਹੱਦ ਹੋ ਗਈ ਤੁਹਾਡੇ ਵਾਲੀ।
ਇਹ ਤੁਸੀਂ ਮਾਂ ਪੁੱਤਾਂ ਨੇ ਮੇਰਾ ਦੋਵਾਂ ਨੇ ਕਰਤਾ ਤੁਸੀਂ। ਉਹ ਚੁੱਪ ਕਰਕੇ ਗੁੰਮ ਹੋ ਕੇ ਏਦਾਂ ਪਿਆ ਵਾ, ਦੱਸ ਗੁੰਮ ਹੋਇਆ ਕੋਈ ਗੱਲ ਹੋ ਜੂਗੀ?
ਨਹੀਂ, ਅਸੀਂ ਤੁਹਾਡਾ ਕਿੱਦਾਂ ਕਰਤਾ ਦਿਮਾਗ ਖਰਾਬ?
ਐਵੇਂ ਗੱਲਾਂ ਕਰ ਕਰਕੇ। ਹੋਰ ਮੈਨੂੰ ਤੂੰ ਦੱਸ ਮੈਂ ਕਿੱਥੋਂ ਵਿਚੋਲਾ ਲੱਭਦਾ?
ਵਿਚੋਲੇ ਤੁਹਾਨੂੰ ਤੇ ਤੁਸੀਂ ਜਦੋਂ ਅਜੇ ਮਨਜੋਤ ਮੰਗਿਆ ਤੇ ਤੁਸੀਂ ਆਂਦੇ ਮੈਨੂੰ ਰੋਜ਼ ਵਿਚੋਲੇ ਪੁੱਛਦੇ ਮਨਜੋਤ ਦੇ ਰਿਸ਼ਤੇ ਬਾਰੇ। ਹੁਣ ਵਿਚੋਲੇ ਮਰ ਗਏ ਆ? ਹੁਣ ਵਿਚੋਲੇ ਕਿੱਥੋਂ ਨਹੀਂ ਲੱਭਣੇ? ਏਦਾਂ ਹੀ ਵਿਚੋਲੇ ਲੱਭ ਜਾਣੇ ਆ।
ਜਦੋਂ ਆਪਾਂ ਹੁਣ ਗੱਲ ਕੀਤੀ ਨਾ, ਅਗਲੇ ਨੇ ਕਹਿਣਾ ਇਹਨਾਂ ਤੁਹਾਡਾ ਮੁੰਡਾ ਤੇ ਮੰਗਿਆ ਸੀ, ਤੇ ਮੈਂ ਕੀ ਦੱਸੂਗਾ ਅਗਲੇ ਨੂੰ? ਹੁਣ ਕਿਹਨੂੰ ਤੂੰ ਦੱਸ ਕਿਹਨੂੰ ਆਖਾਂ ਮੈਂ?
ਆਖਦੀ ਤਾਂ ਹੁੰਦਾ ਵੀ ਉਹ ਨਹੀਂ ਸਾਡਾ ਸੂਤਰ ਆਇਆ ਕੰਮ, ਕਈ ਗੱਲਾਂ ਲੋਕੀ ਕਰ ਦਿੰਦੇ ਆ।
ਚੱਲ ਲੱਭ ਲੈਨੇ ਫਿਰ।
ਲੱਭਣਾ ਕੀ, ਕਰਨਾ ਵਾ।
ਜਿੱਦਣ ਜਾਣਾ ਵੇਖਣਾ ਉਦਣ ਹੀ ਵਿਆਹ ਕੇ ਲੈ ਆਉਣਾ। ਤੇ ਚੱਲ ਮੇਰੇ ਭਾਈ, ਇਹ ਮੁੰਡਾ ਆਪਣੇ ਘਰ ਰੁੱਝ ਜੂਗਾ ਤੇ ਟੈਨਸ਼ਨ ਫ੍ਰੀ ਹੋ ਜਾਊਗਾ। ਉਦਾਂ ਤੇ ਇਹਨੇ ਵੀ ਦਿਲ ਦੇ ਵਿੱਚੋਂ ਮਨਪ੍ਰੀਤ ਹੀ ਨੀ ਗੀ ਨਿਕਲਣੀ, ਇਹ ਸੋਚਾਂ ਹੀ ਸੋਚੀ ਤੁਰਿਆ ਜਾਂਦਾ, ਸੋਚਾਂ ਹੀ ਸੋਚੀ ਤੁਰਿਆ ਜਾਂਦਾ ਵਾ।
ਉਹ ਤੇਰਾ ਇਰਾਦਾ ਵੀ ਚੱਟ ਮੰਗਣੀ ਤੇ ਪੱਟ ਵਿਆਹ।
ਪੱਟ ਵਿਆਹ। ਤੇ ਪਰ ਫਿਰ ਮੈਂ ਹੁਣ ਤੁਹਾਡੇ ਕੋਲ ਵੀ ਲੁਕਾ ਰੱਖਣਾ, ਮੈਂ ਉਹਨੂੰ ਕਹਿਤਾ ਵਾ, ਮੈਂ ਕਿਹਾ ਵੀ ਅਸੀਂ ਨੀ ਗਾ ਕਰਨਾ।
ਹੂੰ।
ਆਂਦਾ ਮੈਂ ਤੁਹਾਨੂੰ ਕਰਕੇ ਦੱਸੂਗਾ, ਤੇ ਬਾਹਰ ਨਿਕਲ ਗਿਆ ਈ ਉਹ ਗੁੱਸੇ ਨਾਲ। ਤੇ ਹੁਣ ਮੈਨੂੰ ਇਹ ਵੀ ਡਰ ਲੱਗਣ ਡਿਆ ਵਾ।
ਅੱਛਾ। ਕੀ ਕਹਿੰਦਾ ਮੈਂ ਉੱਥੇ ਕਰਨਾ ਵਾ?
ਆਂਦਾ ਮੈਂ ਉੱਥੇ ਕਰਨਾ ਵਾ, ਮੈਂ ਤੁਹਾਨੂੰ ਕਰਕੇ ਦੱਸੂਗਾ। ਮੈਂ ਕਿਹਾ ਅਸੀਂ ਨੀ ਘਰ ਚੋਂ ਕੱਖ ਵੀ ਦੇਣਾ, ਜਿੱਥੋਂ ਮਰਜ਼ੀ ਜਾ ਕੇ ਬਹਿ ਰਹੋ ਫਿਰ। ਤੇ ਮੇਰੀ ਸੁਣੋ ਗੱਲ, ਹੁਣ ਏਦਾਂ ਕਰੋ, ਹੁਣ ਤੇ ਤੁਸੀਂ ਪਿਆਰ ਪਿਆਰ ਤੇ ਹੋਏ ਆ, ਜਾਓ ਹੁਣ ਕਿਸੇ ਨੂੰ ਆਖੋ ਵੇਖੋ।
ਆ ਲੈ ਹੜਕਾਰਾ ਪਾ ਲਾ ਅੰਬੀਆਂ।
ਮੈਂ ਨੀ ਖਾਣੀਆਂ, ਖਸਮਾਂ ਨੂੰ ਖਾ ਗਈਆਂ ਅੰਬੀਆਂ, ਮੈਨੂੰ ਆਨੂੰ ਆਪਣੇ ਘਰ ਦੀ ਟੈਨਸ਼ਨ ਪਈ, ਅੰਬੀਆਂ ਵੀ ਚੁੱਕੀਆਂ ਜਾਣਗੀਆਂ ਅੰਬੀਆਂ।
ਉਹ ਮੈਂ ਫਿਰ ਐਵੇਂ ਚੁਗਣ ਡਿਆ ਉਦੋਂ ਦਾ।
ਕੱਖ ਨੀ ਹਾਲ।
ਆ ਲੈ, ਨਹੀਂ ਲੈਣੀਆਂ ਹੜ ਨਾ। ਉਹ ਤੈਨੂੰ ਕੁੜੀ ਲੱਭ ਕੇ ਲਿਆਦਾ ਪਹਿਲਾਂ। ਮੈਂ ਜਾਊਂਗਾ ਹੁਣ, ਮੈਂ ਜਾਊਂਗਾ ਕਿਸੇ ਨੂੰ ਆਖ ਦਿੰਦਾ, ਮੈਂ ਕਹਿਣਾ ਜਾਂਦਾ ਪਿੰਡ, ਕਹਿਣਾ ਕਿਸੇ ਨੂੰ ਨਾ ਕਿਸੇ ਨੂੰ, ਉਹਨੂੰ ਹੀ ਕਹਿ ਦਿੰਦਾ, ਗੁਰਪ੍ਰੀਤ ਨੂੰ ਹੀ ਕਹਿ, ਉਹਦੇ ਵਾਲੀ ਚੱਲਿਆ ਮੈਂ ਹੁਣ ਕੇ।
ਉਹਨੂੰ ਹੀ ਆਖ ਦੋ ਗੁਰਪ੍ਰੀਤ ਨੂੰ, ਚਲੋ ਕਹਿੰਦੇ ਫਿਰ। ਆਹੋ, ਗੁਰਪ੍ਰੀਤ ਨੂੰ ਆਖੋ ਫਿਰ ਤੇ ਉਹ ਉਹਨੂੰ ਕਹਿੰਦੇ ਲੱਭ।
ਚੱਲ ਠੀਕ ਆ, ਠੀਕ ਆ।
ਭਰਾਵਾ ਮੱਥੇ ਤੇ ਹੱਥ ਨਾ ਰੱਖ ਕੇ ਵਿਆਹ ਕਰ, ਮੈਂ ਤੈਨੂੰ ਬੜੀ ਵਾਰ ਕਿਹਾ ਵਾ ਵੀ ਇਹ ਚੰਗਾ ਨਹੀਂ ਹੁੰਦਾ ਮੱਥੇ ਤੇ ਹੱਥ ਰੱਖਣਾ। ਜੇ ਸਰੀਰ ਠੀਕ ਹੋਇਆ ਨਾ ਜਰਾ ਕੁ ਤੇ ਐ ਸੈਟਲਮੈਂਟ ਰਿਹਾ ਕਰ।
ਚੱਲ ਚੰਗ ਚੱਲ ਚੰਗਾ ਹੋਇਆ ਮੰਮੀ, ਤੇ ਮੈਂ ਤੇਰੇ ਵੱਲ ਚੱਲਿਆ ਸੀ।
ਮੇਰੀ ਵੱਲ ਚੱਲਿਆ?
ਆਹੋ, ਤੇ ਉਹ ਲਾ ਮਨਪ੍ਰੀਤ ਨੂੰ ਫੋਨ, ਮੇਰੀ ਗੱਲ ਕਰਾਈ।
ਕੀ ਗੱਲ ਕਰਨੀ ਤੂੰ ਮਨਪ੍ਰੀਤ ਦੇ ਨਾਲ?
ਉਹ ਮੈਂ ਸਾਹਿਬ ਨੂੰ ਲਾਇਆ ਫੋਨ ਤੇ ਉਹ ਜ਼ਿਆਦਾ ਪਤਾ ਨੀ ਕੀ ਉਹ ਥੋੜਾ ਰਫ ਜਿਹਾ ਬੋਲਣ ਡਿਆ ਤੇ ਮੈਂ ਫਿਰ ਕਿਹਾ ਹੀ ਨਹੀਂ ਉਹਨੂੰ ਗੱਲ ਕਰਾਉਣ ਵਾਸਤੇ।
ਤੇ ਰੱਬ ਦਾ ਕੀ ਮਤਲਬ ਹੋਇਆ? ਅਸੀਂ ਕੀ ਲੈ ਲਿਆ ਉਹਨਾਂ ਕੋਲੋਂ ਅਜੇ?
ਕੰਮ ਪਤਾ ਲੈਣ ਤੁਸੀਂ ਗਏ ਨਹੀਂ।
ਰੱਬ ਦਾ ਕੀ ਮਤਲਬ ਮੈਨੂੰ ਇਹ ਦੱਸ ਵੀ ਰੱਬ ਕੀ ਬੋਲਿਆ?
ਉਦਾਂ ਹੀ ਕਹਿਣ ਡਿਆ ਮੈਂ ਕੰਮ ਕੰਮ ਕਰਨ ਡਿਆ ਵਾਂ, ਮੈਂ ਕਰਾਉਣ, ਤੇ ਮੈਂ ਫਿਰ ਕਿਹਾ ਹੀ ਨਹੀਂ ਉਹਨੂੰ ਗੱਲ ਕਰਾਉਣ ਵਾਸਤੇ। ਕੀ ਘਰ ਦਾ ਹੀ ਕਰਨ ਡਿਆ ਜਾਂ ਬਾਹਰ ਦਾ ਕਰਨ ਡਿਆ, ਕੋਈ ਕੰਮ ਦੇ ਦੇਣਾ ਵਾ।
ਕੰਮ ਕਰਦਾ ਤੇ ਘਰ ਦਾ ਕੰਮ ਜਿਹੜਾ ਕਰਨਾ, ਘਰ ਕੰਮ ਵਾਲੀ ਲਾਉਣ, ਕੱਪੜੇ ਧੋਂਦੀਆਂ, ਘਰ ਦੇ ਕੰਮ ਸਾਰੇ ਕਰਦੀਆਂ। ਗੱਲ ਤੇ ਪੈਸੇ ਦੀ, ਪੈਸੇ ਦੀਆਂ ਤੇ ਜਿੰਨੇ ਮਰਜ਼ੀ ਕੰਮ ਕਰਾਈ ਜਾਣ।
ਤੇ ਮੰਮੀ ਗਰਮੀ ਬ- ਬੜੀ ਪੈਣ ਡਈ, ਬੰਦਾ ਖਿਝ ਹੀ ਜਾਂਦਾ ਕੰਮ ਤੋਂ। ਤੇ ਮੈਂ ਉਹਨੂੰ ਕੀ ਕਹਿਣਾ, ਮੈਂ ਆਪਣੀ ਭੈਣ ਨਾਲ ਗੱਲ ਕਰਾਂ।
ਮੇਰਾ ਫੋਨ ਤਾਂ ਜੇ ਬੈਟਰੀ ਲੋ ਆ, ਚਾਰਜ ਲਾਇਆ ਵਾ, ਚਾਰਜ ਹੋਊਗਾ ਨਾ ਤੇ ਫਿਰ ਵੇਹਨੇ ਆ।
ਤੇ ਮੰਮੀ ਗੱਲ ਹੀ ਕਰਾਉਣੀ, ਤੂੰ ਕਹਿ
ਕਿਹਦੇ ਨਾਲ ਗੱਲ ਕਰਾਵਾਂ ਤੇਰੀ?
ਜਾਂ ਮਾਸੀ ਨੂੰ ਲਾ ਕੇ ਕਹਿੰਦਾ ਗੱਲ ਕਰਾ ਮੇਰੇ ਨਾਲ ਜਾ ਕੇ।
ਮਨਪ੍ਰੀਤ ਨਾਲ? ਮਨਪ੍ਰੀਤ ਨੂੰ ਮੈਂ ਜੇ ਗਏ ਨਹੀਂ, ਅਸੀਂ ਆਏ ਨਹੀਂ, ਕੋਈ ਸੋਝੀ ਨਹੀਂ ਪੁੱਛੀ। ਮੈਂ ਤੇਰੀ ਮਨਪ੍ਰੀਤ ਨਾਲ ਸਿੱਧੀ ਕਿੱਦਾਂ ਗੱਲ ਕਰਾਂ? ਮੈਨੂੰ ਸਤਾਉਣ ਡਿਆ ਸਗੋਂ, ਮੈਨੂੰ ਚੁੱਪ ਕੀਤੀ ਨੂੰ ਤੂੰ ਰਹਿਣ ਨਹੀਂ ਦੇਣ ਡਿਆ।
ਤੇ ਮੈਂ ਗੱਲ ਹੀ ਕਰਨੀ ਆ ਨਾ, ਹਾਲ ਚਾਲ ਪੁੱਛਣਾ ਹੋਰ ਕਹਿਣਾ।
ਪੁੱਛੀ ਜਾਊਗੀ ਗੱਲ, ਕਿਤੇ ਗੱਲ ਖੁਣੋ ਨਹੀਂ ਕੋਈ ਰਹਿ ਚੱਲਿਆ ਤੂੰ ਪਿੱਛੇ। ਅਜੇ ਤੈਨੂੰ ਇੰਨੀ ਸੱਟ ਲੱਗੀ ਆ, ਅਜੇ ਉਹਦਾ ਕੋਈ ਪਤਾ ਨਹੀਂ ਲੱਤ ਉਹਦੀ ਤੁਰਨੀ ਵੀ ਆ ਕਿ ਨਹੀਂ ਤੁਰਨੀ, ਤੈਨੂੰ ਗੱਲਾਂ ਦੀ ਪਈ ਰਹਿੰਦੀ ਆ।
ਤੇ ਜੇ ਉਹਦਾ ਫੋਨ ਨਾ ਟੁੱਟਦਾ ਨਾ, ਮੈਂ ਸਿੱਧਾ ਫੋਨ ਲਾ ਜਾਣਾ। ਹੁਣ ਟੁੱਟਾ ਮੇਰੇ ਕਰਕੇ ਆ ਫੋਨ ਉਹਦਾ।
ਤੇ ਕੋਈ ਨਹੀਂ ਟੁੱਟ ਗਿਆ ਫੋਨ ਤੇ ਕੁਛ ਨਹੀਂ ਹੋਣ ਲੱਗਾ। ਅਸੀਂ ਕਿਹੜੇ ਆਪਣੇ ਘਰ ਸੌਖੇ ਆ? ਸਾਡੇ ਘਰ ਨਹੀਂ ਆਓ ਜਾਈ ਤੇਰਾ ਪਤਾ ਲੈਣ ਵਾਲਿਆਂ ਦੀ।
ਤੂੰ ਹੀ ਇਹ ਉੱਥੇ ਗਏ ਨਹੀਂ ਮੰਮੀ, ਤੂੰ ਚੰਗੀ ਇੱਕੋ ਬਾਜ਼ਾਰ ਤੇ ਛੋਈ ਆ ਵੀ ਜਦੋਂ ਕੋਈ ਗੱਲ ਹੁੰਦੀ ਤੁਸੀਂ ਜਾਂਦੇ ਨਹੀਂ, ਤੁਸੀਂ ਜਾਂਦੇ ਨਹੀਂ ਆ।
ਆਹੋ ਤੇ ਹੁਣ ਘਰ ਉਹ ਆ ਗਈ ਆ, ਹੁਣ ਜਾ ਕੇ ਆਓ ਦਿਨ ਨੂੰ ਮਿਸ ਕੇ ਆਓ ਵਿਆਹ ਤੇ, ਹੋਰ ਕੀ ਆ।
ਵੇ ਦਿਨ ਵੀ ਮਿੱਥੇ ਜਾਣਗੇ, ਅੱਗੇ ਦਿਨ ਮਿੱਥ ਕੇ ਕੀ ਰੰਗ ਲਾਏ ਆ, ਉਦੋਂ ਨੂੰ ਤੇ ਵਿਆਹ ਕੇ ਲੈ ਆਉਣੀ ਜਿੱਦਣ ਨੂੰ ਆਹ ਚੰਦ ਚੜ ਗਿਆ ਸਭ ਕੁਛ।
ਹੱਦ ਹੋ ਗਈ ਮੰਮੀ ਤੇਰੇ ਵਾਲੀ, ਤੂੰ ਸਿਰ ਦੇ ਵਾਲਾਂ ਨੂੰ ਪੈਣ ਡਈ।
ਸਿਰਦਿਆਂ ਵਾਲਾ ਨੂੰ ਮੈਂ ਨਹੀਂ ਪੈਂਦੀ, ਫਿਰ ਆਪਣੇ ਪਿਓ ਨੂੰ ਪੁੱਛ ਲਾ।
ਪਿਓ ਨੂੰ ਪੁੱਛ ਲਈ ਨਾ, ਪਿਓ ਨੂੰ ਫੱਟ ਮਾਰ ਲੱਗਾ ਹੁਣ।
ਫੱਟ ਮਾਰਨ ਦੀ ਨਹੀਂ ਗੱਲ ਹੁੰਦੀ, ਗੱਲ ਕੋਈ ਤਰੀਕੇ ਦੀ ਵੀ ਹੁੰਦੀ ਆ। ਉਹ ਆਪੇ ਉਹ ਵੀ ਗੱਲ ਕਰਨਗੇ ਹੀ, ਅਸੀਂ ਗੱਲ ਤੇ ਦਿਨ ਮਿਥਣ ਕਿਉਂ ਜਾਈਏ ਪਹਿਲਾਂ ਤੂੰ ਮੈਨੂੰ ਦੱਸ। ਅਗਲੇ ਸਾਡੇ ਸਿਰਦਿਆਂ ਵਾਲਾਂ ਨੂੰ ਪੈਣਗੇ ਵੀ ਸਾਡੀ ਤੇ ਕੁੜੀ ਮੰਜੇ ਤੇ ਪਈ, ਤੁਹਾਨੂੰ ਦਿਨ ਮਿਥਣ ਦੀ ਪਈ ਆ।
ਤੇ ਸਾਡੇ ਕਰਕੇ ਸੱਟ ਲੱਗੀ, ਹੁਣ ਪਤਾ ਨੀ ਲਿਆ ਕਰਾਂ ਉਹਦਾ।
ਲੈ ਲਾਂਗੇ ਪਤਾ, ਪਤਾ ਤਾਂ ਸਾਰੀ ਖਬਰ ਮਿਲਦੀ ਆ, ਸਭ ਲਾਗੋਂ ਸ਼ਾਗੋਂ ਸਭ ਪਤਾ ਲੱਗਦਾ ਵੀ ਅਜੇ ਉਹ ਨਹੀਂ ਠੀਕ, ਅਜੇ ਉਹ ਵਾਕਰ ਨਾਲ ਤੁਰਦੀ ਆ, ਅਜੇ ਉਹ ਮੰਜੇ ਤੇ ਹੀ ਆ। ਕਿੱਦਾਂ ਅਸੀਂ ਦਿਨ ਮਿਥ ਲਈਏ ਉਹਦੇ ਲੰਗੜੀ ਲੂਲੀ ਨੂੰ ਇੱਥੇ ਲਿਆ ਕੇ ਅਸੀਂ ਇੱਥੇ ਕੀ ਕਰਾਉਣਾ ਸੀ ਤੂੰ ਉਹਦੇ ਕੋਲੋਂ?
ਤੇ ਮੰਮੀ ਲੰਗੜੀ ਵੀ ਸਾਡੇ ਕਰਕੇ ਹੋਈ ਆ।
ਹੋਈ ਆ ਤੇ ਫਿਰ ਅਸੀਂ ਕਰ ਦਿੱਤੀ ਆ।
ਆਹੋ ਤੇ ਵਿਆਹ ਕਰਾ ਕੇ ਘਰ ਲੈ ਆਵਾਂਗੇ ਤੇ ਇੱਥੇ ਇਲਾਜ ਕਰਾਵਾਂਗੇ ਉਹਦਾ।
ਸ਼ਾਬਾਸ਼ ਤੇਰੇ, ਸ਼ਾਬਾਸ਼ ਤੇਰੇ, ਮੁੜ ਕੇ ਜੰਮ ਕੇ ਨਹੀਂ ਮੈਂ ਇਹੋ ਜਿਹਾ ਕੰਮ ਕਰ ਸਕਦੀ। ਤੂੰ ਆਨਾ ਮੈਂ ਇੱਥੇ ਲਿਆ ਕੇ ਵਿਆਹ ਕਰਕੇ ਤੇ ਇੱਥੇ ਕੰਮ ਕਰਾ ਕਰਾਵਾਂਗੇ ਉਹਦਾ, ਸੇਵਾ ਕਰਾਂਗੇ ਉਹਦੀ।
ਤੇ ਮੰਮੀ
ਸੇਵਾ ਉਹਨੇ ਸਾਡੀ ਕਰਨੀ ਆ ਕਿ ਜਾਂ ਅਸੀਂ ਉਹਦੀ ਸੇਵਾ ਕਰਨੀ ਆ?
ਤੇ ਜਦੋਂ ਠੀਕ ਤੁਹਾਡੀ ਸੇਵਾ ਕਰ ਲੂ, ਹੁਣ ਤੇ ਇਲਾਜ ਕਰਾਉਣਾ ਨਹੀਂ ਉਹਦਾ।
ਆਪੇ ਇਲਾਜ ਕਰਾਉਣ ਜਿਨ੍ਹਾਂ ਨੂੰ ਸੱਟ ਲੱਗੀ, ਜਿਨ੍ਹਾਂ ਦੇ ਘਰ ਬੈਠੀ ਉਹ ਇਲਾਜ ਕਰਾਉਣਗੇ ਕਿ?
ਤੇ ਜੇ ਮੈਂ ਨਾ ਉਹਨੂੰ ਖੜਦਾ ਨਾ ਹੱਟ ਲੱਗ ਗਈ ਉਹਦੇ।
ਉਹ ਤਾਂ ਜੇ ਆ ਨਾ ਫਿਰ ਜੇ ਤੇ ਕਿਸੇ ਦੇ ਹੱਥ ਵੀ ਨਹੀਂ ਆਉਂਦੀ, ਜੇ ਤੈਨੂੰ ਲੱਗ ਜਾਂਦੀ, ਤੈਨੂੰ ਜ਼ਿਆਦਾ ਕੁਝ ਹੋ ਜਾਂਦਾ, ਫੇਰ ਇਹ ਆਪਾਂ ਕੀ ਕਰਦੇ, ਫੇਰ ਉਹ ਕਿੱਥੋਂ ਆ ਜਾਂਦੀ? ਇਹ ਤੇ ਸਾਡੀ ਕਿਸਮਤ ਚੰਗੀ, ਤੇਰੀ ਜਾਨ ਬਚ ਗਈ ਆ। ਹੈਂ, ਇਹ ਤੇਰੀਆਂ ਗੁੱਝੀਆਂ ਸੱਟਾਂ ਤੇਰੀਆਂ ਇੰਨੀਆਂ, ਤੂੰ ਇਹ ਚੰਗੀ ਤਰ੍ਹਾਂ ਠੀਕ ਨਹੀਂ ਆ, ਤੈਨੂੰ ਵਿਆਹ ਦੀ ਅੱਗ ਲੱਗ ਵੀ ਗਈ ਆ।
ਤੇ ਬਚ ਤੇ ਗਿਆ ਕਿ ਨਹੀਂ?
ਬਚ ਗਿਆ ਚੰਗਾ ਹੋਇਆ, ਅਸੀਂ ਤੇ ਆਪ ਸ਼ੁਕਰ ਕਰਦੇ ਹਾਂ ਮਹਾਰਾਜ ਦਾ ਬਚ ਗਿਆ ਵਾ। ਬਹੁਤੀਆਂ ਗੱਲਾਂ ਦੀਆਂ ਮੈਨੂੰ ਉਦਾਹਰਨਾਂ ਨਾ ਦੇ, ਅਜੇ ਮੇਰਾ ਫੋਨ ਚਾਰਜ ਲੱਗਾ ਵਾ, ਅਜੇ ਨਾ ਮੈਂ ਕਿਸੇ ਨੂੰ ਫੋਨ ਲਾਉਣਾ ਵਾ, ਨਾ ਮੈਂ ਅਜੇ ਤੇਰੀ ਕਿਸੇ ਨਾਲ ਗੱਲ ਕਰਾਉਣੀ ਆ, ਅਜੇ ਆਪਣਾ ਆਪ ਵੇਖ।
ਮੰਮੀ ਦੇ ਕੂਨ ਦਾ ਤਰੀਕਾ ਹੀ ਬਦਲਿਆ ਵਾ ਤੇ ਇਹਦੀ ਟਿਊਨ ਹੀ ਹੋਰ ਹੋਈ ਆ। ਹੂੰ ਹੂੰ। ਸੰਦੀਪ ਨੂੰ ਕਿੰਨਾ ਕੁ ਫੋਨ ਦੇ ਕੇ ਆਈ ਇਹਨੂੰ।
रोज रोज हमें सफाई करना पड़ता है। अरे क्या करें, ये लोगों को खाना ही नहीं आता है। अच्छी से खाएं और खलारा भी ना पड़े।
ਤੇ ਖਾਂਦਾ ਕੌਣ ਵਾ ਇੱਥੇ?
अरे सरदार, अरे छोटे मालिक, बड़े मालकिन और बड़ी मालकिन खाती है यहाँ पे खाना।
ਤੂੰ ਬੜੀ ਚਬੜ ਚਬੜ ਲਾਈ ਆ।
अरे चबड़ चबड़ ना करे तो और क्या करे, हम रोज ही तो करते हैं, रोज काम करते हैं ऐसा ही।
ਜੇ ਮਾਲਕ ਨੂੰ ਲੱਗੇ ਨਾ ਪਤਾ ਤੇ ਚੁੱਕ ਕੇ ਬਾਂਹ ਨੂੰ ਬਾਂਹ ਨਹਿਰ ਤੇ ਮਾਰਨੀ ਤੈਨੂੰ।
अरे मुझे नहीं मारते वो लोग, हमें पता है उन लोगों का।
ਹੂੰ। ਉਦੋਂ ਮੈਂ ਬਚਾਇਆ ਸੀ ਤੈਨੂੰ।
अरे मालिक आप बचा लिए थे ना, तभी तो बोल रहे हैं आप बचा लेते हो मुझे।
अरे साइड पे करिए मत छोटे मालिक, हमें पोछा लगाना है।
ਜਿ- ਜਿੱਥੇ ਮੈਂ ਬਹਿ ਤੈਨੂੰ ਉੱਥੇ।
अरे मालिक वहां पे लगा के आ गई ना, तो यहीं पे लगाऊंगी ना।
ਮੈਨੂੰ ਅੱਗੇ ਬੜਾ ਗੁੱਸਾ ਚੜ੍ਹਨ ਡਈ, ਮੇਰੇ ਕੋਲ ਬਾਜਾ ਜਾਂ ਹੋਰ ਕੇ ਸਫਾਈ ਕਰ।
अरे छोटे मालिक बताओ ना क्या हुआ है?
ਉਹ ਤੇਰੀ ਮਾਲਕਣ ਵਾ, ਉਹ ਮੇਰੀ ਗੱਲ ਨਹੀਂ ਮੰਨਣ ਡਈ, ਉਹ ਗੱਲ ਨਹੀਂ ਕਰਾਉਣ ਡਈ Manpreet ਨਾਲ।
अरे किससे बात करनी है आपको, आप मुझे बताओ।
ਤੇਰੀ ਨਵੀਂ ਮਾਲਕਣ ਨਾਲ।
बोलो छोटी मालकिन से बात करनी है मुझे।
ਉਹ ਤਾਂ ਕਰਾਉਣ ਨਹੀਂ ਡਈ ਤੇਰੀ।
अरे मैं बताती हूँ आपको एक बात।
ਉੱਥੋਂ ਦੱਸ ਦਿੰਦੀ ਹਾਂ, ਹੁਣ ਕੀ ਝਾਕਣ ਡਈ ਉਧਰ ਬਿੱਲੀ ਵਾਂਗੂ?
अरे छोटे मालिक हम तो देख रहे हैं कहीं बड़ी मालकिन या बड़े मालिक ना आ जाए यहाँ पे। हम बहुत डर लगता है अब मुझे उन लोगों से। जिस दिन का उन्हें पता लगा ना मैं चुगलखोर हूँ, तब से मुझे बहुत डर लगता है अरे बाबा उन लोगों से। अरे
ਤੇ ਚੁਗਲੀਆਂ ਕਰਦੀ ਕਿਉਂ ਤੂੰ?
अरे आपको जो बात बताने लगी हूँ ना, वो बात सुन के आपके पाँव जमीन निकल जाएगी।
ਕਿਹੜੀ ਗੱਲ? ਹੂੰ ਹੂੰ
वो जो बड़ी मालकिन है ना, वो आपका रिश्ता ना होने देगी छोटी मालकिन से।
ਤੈਨੂੰ ਕਿੱਦਾਂ ਪਤਾ?
अरे हमने उन्हें बात करते हुए सुना है, पर आप मुझसे मेरी कसम खा के बोलिए कि आप किसी को नहीं बताओगे। हमें बहुत डर लगता है इन लोगों से।
ਜੇ ਮੈਂ ਤੇਰੀ ਕਸਮ ਖਾ ਲਈ, ਤੂੰ ਤਾਂ ਉਦਾਂ ਫੁੜਕ ਜਾਣਾ ਵਾ।
अरे छोटे मालिक नहीं फुड़केंगे हम।
ਜਾਂ ਕੰਮ ਕਰ, ਐਵੇਂ ਗੱਲਾਂ ਕਰੀ ਜਾਨੀ ਆ।
अरे हमारी बात का यकीन रखिए, वो लोग आपका रिश्ता ना होने देंगे।
ਤੈਨੂੰ ਕੀ ਕਹੋ ਹੂੰ ਕੀ ਬੋਲਣ ਡਈ ਤੂੰ ਹੈਂ?
ਵੀਰ ਛੱਡ ਇਹਨੂੰ, ਇਹਨੂੰ ਕਿਉਂ ਡਿਆ ਮਾਰਨ? ਛੱਡ, ਚੱਲ ਨੀ ਉੱਠ ਤੂੰ।
ਇਹ ਗੱਲਾਂ ਏਦਾਂ ਨਹੀਂ ਕਰਦੀ ਆ।
ਕੀ ਆਂਦੀ ਆ?
ਕਹਿੰਦੀ ਮੰਮੀ ਕਹਿੰਦੀ ਰਿਸ਼ਤਾ ਨਹੀਂ ਕਰਨਾ ਉੱਥੇ।
हम झूठ थोड़ी ना बोले मालकिन।
ਨੀ ਚੁੱਪ ਕਰ ਜਾ, ਮੰਮੀ ਨੂੰ ਪਤਾ ਲੱਗਾ ਤੈਨੂੰ ਉਹਨੇ ਓਦਾਂ ਹੀ ਮਾਰ ਦੇਣਾ ਈ।
ਮੰਮੀ ਨੇ ਤੇਰੇ ਨਾਲ ਵੀ ਗੱਲ ਕੀਤੀ ਆ?
ਮੈਨੂੰ ਨੀ ਕੋਈ ਗੱਲ ਕੀਤੀ ਹੈਗੀ ਮੰਮੀ ਨੇ। ਚੱਲ ਜਾ ਆਪਣਾ ਕੰਮ ਕਰ ਜਾ ਕੇ।
ਭੈਣ ਬਣ ਕੇ ਦੱਸ ਦੇ ਮੈਨੂੰ ਸੱਚੀ ਗੱਲ।
ਉਹ ਨਹੀਂ ਵੀਰ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਮੰਮੀ ਨੇ। ਇਹ ਤੇ ਓਦਾਂ ਹੀ ਡਈ ਆ ਕਰਨ।
ਮੇਰੇ ਤੋਂ ਲੁਕਾ।
ਤੂੰ ਬਹਿ ਚੁੱਪ ਕਰਕੇ ਰਮਾਨ ਨਾਲ ਬਹਿ। ਹੋਰ ਹੋਈ ਗੱਲ ਭਾਬੀ ਨਾਲ?
ਕਿੱਥੋਂ ਹੋਈ? ਮੰਮੀ ਕਰਾਉਣ ਨਹੀਂ ਡਈ। ਮੈਂ ਤੇਰੇ ਵੱਲ ਚੱਲਿਆ ਸੀ।
ਅੱਛਾ।
ਆਪਾਂ ਦੋਵੇਂ ਚੱਲੀਏ ਭੈਣ ਭਰਾ।
ਤੇ ਮੰਮੀ ਕੀ ਆਂਦੀ ਆ?
ਮੰਮੀ ਕੋ ਦੱਸਦੀ ਕੁਛ ਨਹੀਂ ਆ।
ਤੇ ਕੋਈ ਨੀ, ਮੈਂ ਕਰਦੀ ਆ ਗੱਲ ਮੰਮੀ ਨੂੰ, ਕਹਿੰਦੀ ਆ ਨਾ ਵੀ ਹੋ ਤਿਆਰ, ਨਹੀਂ ਤੇ ਗੱਲ ਕਰਾਂ।
ਮੰਮੀ ਨੇ ਨਹੀਂ ਮੰਨਣਾ। ਤੂੰ ਮੇਰੀ ਭੈਣ ਬਣ ਕੇ ਮੇਰੇ ਨਾਲ ਚੱਲ, ਉਹਨੂੰ ਫੋਨ ਦੇ ਕੇ ਆਈਏ, ਨਾਲੇ ਨਾਲ ਪਤਾ ਲੈ ਕੇ ਆਈਏ। ਬਹੁਤੀ ਗੱਲ ਤੇ ਭੂਆ ਨੂੰ ਲਾ ਲਾ ਲੈਨੇ ਆ।
ਤੇ ਵੀਰ ਜੇ ਭੂਆ ਨੂੰ ਤੂੰ ਰਹਿਣ ਦੇ ਇੱਥੇ ਹੀ, ਕੋਈ ਨੀ ਕੋਈ ਨੀ ਮੈਂ ਕਰਨੀ ਆ ਗੱਲ ਮੰਮੀ ਨਾਲ ਤੇ ਮੈਂ ਪੁੱਛ ਲੈਨੀ ਆਪੀ।
ਤੂੰ ਕਰਕੇ ਵੇਖ ਲਿਆ ਕਰਾਂ ਗੱਲ, ਨਹੀਂ ਫੇਰ ਮੇਰੇ ਨਾਲ ਚੱਲ।
ਕੋਈ ਨੀ, ਮੈਂ ਕਰਕੇ ਤੇ ਫਿਰ ਦੱਸਨੀ ਆ।
ਨਹੀਂ ਹੁਣ ਇੱਥੇ ਬਹਿ ਕੇ ਤੂੰ ਰੋਈ ਜਾਣ ਡਈ ਆ, ਜਾ ਕੋਈ ਕੰਮ ਕੁਮ ਕਰ ਲੈ। ਪਹਿਲਾਂ ਤੈਨੂੰ ਫਾਹ ਲੱਗਾ ਸੀ, ਨਾਲੇ ਤੈਨੂੰ ਕਿਹਨੇ ਦੱਸਿਆ ਨੀ ਇਹ ਗੱਲਾਂ? ਇੱਧਰ ਮੂੰਹ ਕਰ ਮੇਰੇ ਵੱਲ। ਮੇਰੀ ਸੁਣ ਲੈ ਗੱਲ, ਇਹਦੇ ਕੋਲੋਂ ਤਾਂ ਮੈਂ ਤੈਨੂੰ ਬਚਾ ਲਿਆ ਈ, ਹੁਣ ਨੀ ਤੈਨੂੰ ਮਾਤਾ ਨੇ ਛੱਡਣਾ। ਪਹੁੰਚ ਪਹੁੰਚ ਤੂੰ ਗੱਲਾਂ ਦੱਸਣੀ ਜਿਹੜੀਆਂ।
ਇਹਨੂੰ ਕੀ ਗੱਲ ਆ? ਇਹ ਕੀ ਬਲਛਣ ਕਰਨ ਡਈ ਆ? ਕੀ ਬਿਮਾਰੀ ਆ ਨੀ ਤੈਨੂੰ? ਚੜ ਕੇ ਤੂੰ ਪਲੰਗ ਤੇ ਬੈਠੀ ਕੰਮ ਕਰਦਾ ਤੈਨੂੰ ਪਤਾ ਨਹੀਂ ਆ? ਕੀ ਹੋਇਆ ਇਹਨੂੰ?
अरे मालकिन काम ही तो कर रहे थे अब।
ਕੀ ਗੱਲ ਇਹਨੂੰ?
ਗੱਲਾਂ ਦੱਸਣ ਡਈ ਹੁਣ ਚੜਾ ਚੜਾ ਕੇ। ਜਾ ਤੂੰ ਕੰਮ ਕਰ ਜਾ ਕੇ ਆਪਣਾ, ਜਾ ਲੈ ਜਾ ਲੋ ਪੋਚਾ ਪੂਚਾ ਆਪਣੇ, ਚੱਲ ਜਾ ਬਹਿ ਜਾ ਕੇ ਰਾਮੂ ਲਾਗੇ ਤੂੰ।
ਰਾਮੂ ਲਾ ਕੇ ਬਾਹਰ ਇਹਨੂੰ ਕੰਮ ਇਹਦੇ ਪਿਓ ਨੇ ਕਰਨਾ ਵਾ।
ਮਾਤਾ ਉਹਨੇ ਕੀ ਰੋਣਾ ਵਾ, ਤੂੰ ਇਹ ਗੱਲਾਂ ਨਾ ਏਦਾਂ ਕਰਿਆ ਕਰ, ਠੀਕ ਆ? ਇੰਨੀ ਉੱਚੀ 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 ਗੱਲਾਂ ਨਾ ਕਰਿਆ ਕਰ।
ਕੀ ਮੈਂ ਕਹਿੰਨੀ ਆ? ਕੀ ਮੈਂ ਕਹਿਤਾ ਵਾ? ਇਹਨੇ ਕੀ ਕਿਹਾ ਵਾ? ਵੇਖ ਇਹਦਾ ਮੂੰਹ ਕਿਹੜੇ ਰੁੱਖ ਦਾ ਬਣਾਇਆ ਇਹਨੇ।
ਇਹਨੇ ਕਿਤੇ ਸੁਣ ਲਿਆ ਹੀ ਉਦਣ ਦਾ ਤੇ ਹੁਣ ਵੀਰ ਨੂੰ ਦੱਸਣ ਡਈ ਸੀ।
ਹੁਣ ਤੇ ਮੈਂ ਇਹਦੇ ਸਾਹਮਣੇ ਕੋਈ ਗੱਲ ਹੀ ਨਹੀਂ ਕੀਤੀ, ਮੈਂ ਆਖਿਆ ਇਹਦੇ ਸਾਹਮਣੇ ਕੋਈ ਗੱਲ ਹੀ ਨਹੀਂ ਕਰਨੀ।
ਇਹ ਵੀਰ ਨੂੰ ਡਈ ਸੀ ਦੱਸਣ, Manpreet ਵੱਲੋਂ ਦੱਸਣ ਡਈ ਵੀ ਕੁੜੀ ਹੋ ਗਈ ਆ ਪਾਇਜ, ਅਸੀਂ ਤੈਨੂੰ ਸਾਰੀ ਗੱਲ ਦੱਸੀ ਨਹੀਂ ਅਜੇ।
ਕੀ ਦੱਸਣ ਡਈ? ਤੇ ਅਪਾਇਜ ਨੂੰ ਅਪਾਇਜ ਹੀ ਆਖਣਾ ਵਾ। ਮੈਂ ਆਖਿਆ ਪਤਾ ਨਹੀਂ ਕੀ ਕਹਿਤਾ ਵੀ ਮੈਂ ਹੁਣੇ ਇਹਦੀ ਕੁੱਤੇ ਵੱਲ ਦੇ ਕੇ ਤੈਨੂੰ ਮੈਂ ਬਾਹਰ ਕੱਢਾਂ।
ਤੇ ਉਹ ਤੇ ਇੰਨੀ ਕੁ ਗੱਲ ਸੁਣ ਕੇ ਤੇ ਉਹਨੂੰ ਮਾਰਨ ਤੱਕ ਜਾਣ ਡਿਆ ਸੀ, ਜੇ ਕੱਲ ਨੂੰ ਦੂਜੀ ਗੱਲ ਦਾ ਪਤਾ ਲੱਗੂਗਾ ਤੇ ਉਦੋਂ ਕੀ ਕਰਾਂਗੇ?
ਕੌਣ ਮਾਰਨ ਤੱਕ ਜਾਣ ਡਿਆ ਸੀ?
ਤੇ ਮਨਜੋਤ ਨੇ ਤੇ ਤਾਂ ਗਲਾ ਘੁੱਟਦਾ ਹੀ ਫੜ ਕੇ, ਉਹ ਤੇ ਮੈਂ ਛਡਾਇਆ ਜਾ ਕੇ।
ਹਾਂ, ਹਾਏ ਮਨਜੋਤ ਵੀ ਸ਼ਦਾਈ ਹੋ ਗਿਆ ਫਿਰ।
ਮੰਮੀ ਸਦਾਈ ਮੈਂ ਹੋਇਆ ਨਹੀਂ ਆ, ਪਰ ਮੈਂ ਸਦਾਈ ਹੋ ਜਾਊਂਗਾ।
ਅੱਛਾ, ਕਿਹੜੀ ਗੱਲੋਂ?
ਲక్ష్ਮੀ ਕੀ ਆਂਦੀ ਆ?
ਕੀ ਆਂਦੀ ਲక్ష్ਮੀ?
ਕਹਿੰਦੀ ਅਪਾਹਜ ਹੋ ਗਈ ਆ।
ਤੇ ਕੀ ਆਖੀਏ ਫਿਰ ਹੁਣ ਉਹਨੂੰ ਵੀ ਦੋਵਾਂ ਲੱਤਾਂ ਵਾਲੀ ਆ? ਜੇ ਅਪਾਹਜ ਨੂੰ ਅਪਾਹਜ ਹੀ ਆਖਣਾ ਵਾ।
ਤੇ ਹੋਰ ਹੈ ਤੂੰ ਮੇਰੀ ਮਾਂ ਵਾ, ਉਹ ਮੇਰੇ ਕੋਲ ਲੱਗੀ ਸੀ ਮਾਰਨ। ਜੇ ਮੁੜ ਕੇ ਇਹ ਗੱਲ ਸੁਣ ਲਈ ਨਾ ਘਰ 'ਚ ਤੇ ਮੈਂ ਕਤਲ ਕਰ ਦੇਣਾ ਹੀ ਹਾਂ।
ਲੈ ਦੱਸ ਕੀ ਕਰ ਲੇਗਾ ਤੂੰ? ਤੂੰ ਸਾਡੇ ਤੋਂ ਬਾਹਰ ਚੱਲ ਜਾਏਗਾ?
ਤੇ ਜਾਣਾ ਨਹੀਂ ਆ।
ਸੰਦੀਪ ਸਮਝਾ ਲੈ ਇਹਨੂੰ ਕੁਛ, ਅਕਲ ਨੂੰ ਹੱਥ ਮਾਰ।
ਜੇ ਕੱਲ ਨੂੰ ਆ ਮੰਗੀ ਤੇ ਇਹ ਐਕਸੀਡੈਂਟ ਹੋ ਗਿਆ, ਇਹਨੂੰ ਨਾ ਕਰਦੇ ਫੇਰ।
ਵੇ ਵਾਗਰੂ ਆਵੇ ਭਰਾਵਾ, ਆਪਣਾ ਮੂੰਹ ਸੰਭਾਲ ਕੇ ਗੱਲ ਕਰ। ਮੇਰੀ ਕਿਤੇ ਸੌ ਸੁਖਣਾ ਦੀ ਧੀ ਆ, ਕਿਤੇ ਇੰਨੀਆਂ ਗੱਲਾਂ ਤੂੰ ਕਿੱਥੋਂ ਮੂੰਹ ਖੋਲ ਕੇ ਕਰ ਦਿੱਤੀਆਂ ਵਾ?
ਤੇ ਮੈਨੂੰ ਮੈਨੂੰ- ਮੈਂ ਵੀ ਉਹਨਾਂ ਪਿਆਰ ਕਰਦਾ ਆਪਣੀ ਭੈਣ ਨੂੰ।
ਪਿਆਰ ਕਰਦਾ ਤੂੰ ਏਦਾਂ ਗੱਲਾਂ ਕਰੀਦੀਆਂ ਹੁੰਦੀਆਂ ਵਾ? ਜਿਹੜੀ ਹੋ ਗਈ ਆ ਕੋ ਤੇ ਹੋ ਗਈ ਆ, ਤੇ ਦਫਾ ਕਰ ਉਹਨੂੰ।
ਐਵੇਂ ਦਫਾ ਕਰ, ਉਹ ਕਿ ਉਹ ਕਿਸੇ ਦੀ ਭੈਣ ਨਹੀਂ ਆ, ਉਹ ਕਿਸੇ ਦੀ ਕੁੜੀ ਨਹੀਂ ਆ।
ਲੈ ਤੇ ਹੋਊਗੀ, ਸਾਡੀ ਹੁਣ ਕੀ ਲੱਗਦੀ ਫਿਰ? ਜਾ ਮੈਂ ਤੈਨੂੰ ਕਹਿੰਦੀ ਉਹ ਮੂੰਹ ਤੇ, ਸਾਡੀ ਕੀ ਲੱਗਦੀ ਫਿਰ ਉਹ?
ਤੇ ਮੰਮੀ ਜੇ ਤੁਸੀਂ ਕਰਨਾ ਠੀਕ ਆ, ਮੈਂ ਤਾਂ ਉੱਥੇ ਕਰਨਾ ਵਾ।
ਸਾਡੇ ਤੋਂ ਬਾਹਰ ਆ ਕੇ ਫਿਰ ਜੋ ਮਰਜ਼ੀ ਕਰ ਲੈ, ਫਿਰ ਇੱਥੇ ਘਰ ਨਾ ਵੜੀ, ਜਿੱਥੇ ਮਰਜ਼ੀ ਕਰਾ ਲੈ, ਜਿੱਥੇ ਮਰਜ਼ੀ ਚਲ ਜਾ। ਤੇਰਾ ਫਿਰ ਇੱਥੇ ਕੋਈ ਇਲਾਕਾ ਦੇਖਾ ਨਹੀਂ ਹੈਗਾ ਘਰ ਦੇ ਵਿੱਚ, ਜੇ ਤੁਹਾਡੀ ਮੰਨਣੀ ਨਹੀਂ ਕਿਤੇ।
ਮੈਂ ਤੇ
ਐਦਾਂ ਵੀ ਨਿਆਣੇ ਕਰਦੇ ਹੁੰਦੇ ਆ? ਤੂੰ ਸਗੋਂ ਆਪ ਆਖ ਕਿ ਮੰਮੀ ਮੈਂ ਲੰਗੜੀ ਲੂਲੀ ਕੀ ਕਰਨੀ ਆ, ਮੇਰਾ ਸੌ ਸੁਖਣਾ ਦਾ ਸਾਡਾ ਇੱਕ
ਤੇ ਮੰਮੀ ਜੇ ਵਿਆਹ ਕਰਾ ਕੇ ਹੋਏ ਨਹੀਂ ਫੇਰ?
ਫੇਰ ਵੇਖੀ ਜਾਂਦੀ।
ਜੇ ਮੈਂ ਹੋ ਜਾਂਦਾ ਫੇਰ?
ਤੈਨੂੰ ਮੈਂ ਅੱਗੇ ਆਖਣ ਦੇ ਵੀ ਨਹੀਂ ਏਦਾਂ ਦੀਆਂ ਗੱਲਾਂ ਕਰ, ਨਹੀਂ ਵਿਆਹ ਕਰਾ ਕੇ ਹੋ ਜਾਂਦੀ ਸੰਦੀਪ, ਉਦੋਂ ਤੇ ਸਾਨੂੰ ਪਤਾ ਹੋਣਾ ਵੀ ਸਾਡੇ ਘਰ ਆਣ ਕੇ ਹੋਈ ਆ, ਉਦੋਂ ਤੇ ਸਾਨੂੰ ਲੂਹਾ ਫੂਕਾ ਕਰਨਾ ਹੀ ਪੈਣਾ ਸੀ।
ਜਦੋਂ ਮੰਗੀ ਗਈ ਉਹ ਸਾਡੀ ਹੋ ਗਈ ਆ।
ਲੈ ਦੱਸ।
ਵੀਰ ਮੇਰੀ ਗੱਲ ਸੁਣ, ਜੋ ਸਿਆਣੇ ਕਹਿੰਦੇ ਨਾ ਠੀਕ ਹੀ ਆ। ਤੇ ਤੂੰ ਹੁਣ ਜਿੱਦਾਂ ਮੰਮੀ ਹੋਣੀ।
ਭੈਣ ਤੂੰ ਪੜ੍ਹੀ ਲਿਖੀ, ਤੂੰ ਵੀ ਇਹਨਾਂ ਨਾਲ ਰਲ ਗਈ ਆ।
ਤੇ ਰਲਣਾ ਹੀ ਪੈਣਾ ਵਾ, ਆਪਾਂ ਨਹੀਂ ਏਦਾਂ ਦੀ ਲਿਆਉਣੀ ਫਿਰ। ਜਾਂ ਮੈਂ ਤੈਨੂੰ ਮੂੰਹ ਤੇ ਹੁਣ ਕਹਿੰਦੀ ਓ, ਅਸੀਂ ਨਹੀਂ ਏਦਾਂ ਦੀ ਲਿਆਉਣੀ, ਤੂੰ ਜੋ ਜੀ ਕਰਦਾ ਕਰ ਲਾ।
ਮੈਂ ਤਾਂ ਕਰਨਾ ਹੀ ਉੱਥੇ।
ਲੈ।
ਸਿੱਧੀ ਗੱਲ ਵਾ, ਜੇ ਤੁਸੀਂ ਮੰਨਦੇ ਠੀਕ ਵਾ ਤਾਂ ਵੀ, ਜੇ ਨਹੀਂ ਮੰਨਦੇ ਤਾਂ ਵੀ। ਇਹ ਮੇਰਾ ਆਖਰੀ ਫੈਸਲਾ ਈ ਓ।
ਮੰਮੀ ਮੇਰੀ ਗੱਲ ਸੁਣ, ਮੈਨੂੰ ਤਾਂ ਲੱਗਦਾ ਵੀਰ ਨੇ ਉੱਥੇ ਹੀ ਕਰਾਉਣਾ ਰਿਸ਼ਤਾ।
ਸਾਡੇ ਤੋਂ ਬਾਹਰ ਚੱਲ ਜੂਗਾ ਵੀਰ? ਕਿੱਦਾਂ ਕਰਾ ਲੂਗਾ ਉੱਥੇ ਜਦੋਂ ਅਸੀਂ ਨਾ ਜਾਵਾਂਗੇ ਨਾਲ ਉਹਦੇ?
ਤੇ ਹੁਣ ਵੇਖਿਆ ਨੀ ਵੀ ਕਿੱਦਾਂ ਡਿਆ ਸੀ ਕਰਨ।
ਉਹਨੂੰ ਖਿਜਣ ਦੀ ਵਾਦੀ ਪਈ ਆ, ਆਪੇ ਖਿੱਚ ਖੁੱਚ ਕੇ ਹਟ ਜੂਗਾ।
ਮੰਮੀ ਖਿਜਣ ਦੀ ਵਾਦੀ ਨਹੀਂ ਪਈ, ਜਵਾਨ ਜਹਾਨ ਆ, ਗਰਮ ਖੂਨ ਆ, ਇਹ ਨਾ ਹੋਏ ਕੱਲ ਨੂੰ ਕੋਈ ਗੱਲਬਾਤ ਕਰ ਲਿਆ ਐਵੇਂ ਹੱਥੋਂ ਮੁੰਡਾ ਗਵਾ ਲੇਗਾ ਫੇਰ।
ਉਹ ਜਾਗਾ ਕੀ ਕਰ ਲੂਗਾ ਇਹ? ਸਾਰਿਆਂ ਨੂੰ ਜ਼ਿੰਦਗੀ ਚਾਹੀਦੀ ਆ, ਕਿਸੇ ਦਾ ਕਿਸੇ ਕੰਮ ਨੂੰ ਜੀ ਨਹੀਂ ਕਰਦਾ ਵੀ ਅਸੀਂ ਮਰ ਜਾਈਏ, ਅਸੀਂ ਇਦਾਂ ਕਰ ਲਈਏ। ਉਹ ਲੰਗੜੀ ਲੂਲੀ ਲਿਆਉਣ ਨੂੰ ਤਿਆਰ ਹੋਇਆ ਤੇ ਉਹ ਕੀ ਕਰ ਲੂਗਾ ਉੱਥੇ?
ਮੰਮੀ ਜਦੋਂ ਉਹਨੇ ਜ਼ਿੰਦਗੀ ਉਹਦੇ ਨਾਲ ਕੱਟਣੀ ਆ ਤੇ ਉਹਨੂੰ ਕਰਾਉਣ ਦੋ ਫਿਰ, ਤੁਸੀਂ ਵੀ ਕਿਉਂ ਇੰਨਾ ਖਿਜਣ ਡਏ ਜੇ?
ਤੇ ਸੰਦੀਪ ਤੂੰ ਵੀ ਸੋਚ ਓਦਾਂ ਵੀ ਸਹੀ ਗੱਲ ਲੱਗਦੀ ਆ ਇਹ? ਕਿੱਦਾਂ ਇਦਾਂ ਲੈ ਆਈਏ ਆਪਾਂ ਇੱਥੇ ਇਹ ਘਰ ਦੇ ਵਿੱਚ, ਕਿੱਦਾਂ ਉਹ ਤੁਰੀ ਫਿਰੂਗੀ? ਕੀ ਅਸੀਂ ਆਖਾਂਗੇ ਲੋਕਾਂ ਨੂੰ ਵੀ ਆਹ ਨਹੁੰ ਲਿਆਂਦੀ ਆ?
ਤੇ ਮੰਮੀ ਫਿਰ ਜੇ ਤੁਹਾਡੇ ਤੋਂ ਬਾਹਰੇ ਹੋ ਕੇ ਕਰਾ ਲਿਆ ਤੇ ਫਿਰ ਤੁਸੀਂ ਕੀ ਕਰੋਗੇ?
ਐਡੀ ਵੀ ਕਿਤੇ ਡਿੱਗ ਨਹੀਂ ਪੈਣ ਲੱਗੀ ਗੱਲ, ਕਿਤੇ ਨਹੀਂ ਬਾਹਰਾ ਹੋ ਚੱਲਿਆ ਸਾਡੇ ਤੋਂ।
ਤੇ ਫਿਰ ਤੂੰ ਆਪ ਹੀ ਨਾ ਉਹਨੂੰ ਖਿੱਚ ਖਿੱਚ ਕੇ ਪੈ, ਤੂੰ ਏਦਾਂ ਕਰ ਜਾਂ ਡੈਡੀ ਨਾਲ ਸਲਾਹ ਕਰ।
ਡੈਡੀ ਕੀ ਆਖੂਗਾ? ਡੈਡੀ ਨੂੰ ਵੀ ਜਿੱਦਾਂ ਮੈਂ ਕਹੂੰਗੀ ਉਦਾਂ ਹੀ ਕਰ ਲੈਣੀ ਉਹਨੇ।
ਤੇ ਡੈਡੀ ਨਾਲ ਗੱਲ ਕਰ, ਡੈਡੀ ਆਪੇ ਵੀਰ ਨੂੰ ਸਮਝਾਊਗਾ। ਹੁਣ ਤੇਰੇ ਆਖੇ ਤਾਂ ਉਹਨੇ ਸਮਝਣਾ ਨਹੀਂ ਹੈਗਾ, ਵੇਖਿਆ ਕਿੱਦਾਂ ਬੋਲ ਕੇ ਗਿਆ ਹੈ।
ਸਹੀ ਗੱਲ ਵਾ, ਓਦਾਂ ਜ਼ਮਾਨਾ ਤਾਂ ਨਹੀਂ ਚੰਗਾ ਤੇ ਡਰ ਵੀ ਜ਼ਮਾਨੇ ਤੋਂ ਆਉਂਦਾ ਵਾ, ਤੇ ਮੈਂ ਤੇ ਦੇਣ ਡਈ ਡਰਾਵਾ। ਮੈਂ ਕਿਹਾ ਚੱਲ ਡਰਾਵਾ ਦਿੰਨੀ ਆ, ਆਪੇ ਆਖੂਗਾ ਵੀ ਚੱਲ ਮੈਂ ਨਹੀਂ ਕਰਾਉਂਦਾ। ਹੁਣ ਗੁੱਸੇ ਹੋ ਕੇ ਬਾਹਰ ਨਿਕਲ ਗਿਆ ਵਾ। ਹੁਣ ਮੈਂ ਦੱਸਦੀ ਤੇਰੇ ਡੈਡੀ ਨੂੰ ਵੀ ਮੈਂ ਆਹ ਗੱਲ ਕੀਤੀ ਤੇ ਇਦਾਂ ਕਰਕੇ ਭੱਜ ਗਿਆ। ਹੁਣ ਮੈਂ ਕਰਦੀ ਫਿਰ ਉਹਦੇ ਨਾਲ ਸਲਾਹ।
ਡੈਡੀ ਨਾਲ ਤੂੰ ਗੱਲ ਕਰ, ਏਦਾਂ ਫਿਰ ਚੰਗੇ ਨਹੀਂ ਲੱਗੀਦਾ, ਐਵੇਂ ਉਹ ਕੋਈ ਗੱਲਬਾਤ ਕਰ ਲੂਗਾ ਤੇ ਫੇਰ।
ਕਿੱਥੋਂ ਇਹ ਨੈਸ਼ਨੀ ਸਾਡੇ ਵਾਸਤੇ ਰੱਖੀ ਸੀ। ਇਹਨੇ ਹੁਣ ਆਤੀ ਕਰਨੀ ਮੁੰਡੇ ਨੇ ਮੈਨੂੰ ਲੱਗਦਾ।